ਆਹੋ, ਇਹੀ ਗੱਲ ਕਹੀ।
ਸਵੇਰੇ ਆਪਾਂ ਇੱਥੇ ਆਏ, ਕੀ ਗੱਲ ਹੋਈ ਆਪਣੀ?
ਇਹੀ ਗੱਲ ਹੈਗੀ ਪੁਲਿਸ
ਲਾਸ਼ ਲਿਆਉਣੀ ਰਾਮਬਾਗ ਥਾਣੇ ਦੇ ਸਾਹਮਣੇ, ਰਾਮਬਾਗ।
ਕਿੱਥੇ? ਨਹੀਂ ਨਹੀਂ, ਇਹ ਕਹਿੰਦੇ ਇਹਨਾਂ ਨੇ ਕਿਹਾ ਸੀ ਵੀ ਅਸੀਂ ਲਾਸ਼ ਨਹੀਂ ਸਾੜਨੀ ਹੈਗੀ ਤੇ ਸਾਡਾ ਪੁਆਇੰਟ ਮੁਤਾਬਿਕ ਜੇ ਕਾਰਵਾਈ ਕਰੋ।
ਹਾਂ
ਹਾਂ,
ਹਾਂ, ਤੇ ਫਿਰ ਤੁਸੀਂ ਕੀ ਕਿਹਾ ਅੱਗੋਂ?
ਤੇ ਇਹਨਾਂ ਅੱਗੋਂ ਮੁੰਡੇ ਭਰਾ ਨੇ ਕਿਹਾ ਸੀ,
ਬੰਦਾ ਫੜੋ।
ਹਾਂ,
ਉਹ ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਗੱਲ, ਗੱਲ ਕਰ ਗੱਲ ਹੋਰ ਉਹ ਵੱਡਾ ਲੰਮੇ ਵਾਲਾ।
ਕਿਹੜਾ ਭਰਾ ਵਾ?
ਉਹ ਖਲੋਣਾ ਤੁਸੀਂ ਆ, ਤੁਹਾਡਾ ਜੀ ਚਲਾ ਗਿਆ ਵਾ।
ਖਲੋਣਗੇ, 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 ਮੈਂ ਨਾਲ ਖਲੋਵਾਂਗੀ ਇਹਨਾਂ ਦੇ।
ਤੁਸੀਂ ਖਲੋਵੋਗੇ ਤੇ ਸਾਰੇ ਕੰਮ ਹੋ ਜਾਣਗੇ। ਤੁਸੀਂ ਖਲੋਵੋਗੇ ਤੇ ਸਾਰਾ ਕੰਮ ਹੋ ਜਾਣਾ, ਖਲੋਵੋ ਤੇ ਸਹੀ।
ਨਹੀਂ, ਇਹਨਾਂ ਨੇ ਠੋਕ ਕੇ ਗੱਲ ਕੀਤੀ ਹੈ।
ਖਲੋਵਾਂਗੇ, ਖਲੋਵਾਂਗੇ, ਸਾਰਾ ਮਹੱਲਾ ਆਏਗਾ।
ਤੇ ਤੁਸੀਂ ਇੱਕ ਬੰਨੇ ਕਹੀ ਜਾਂਦੇ ਹੋ ਕਿ ਨਹੀਂ ਜੀ ਕੋਈ ਗੱਲ ਨਹੀਂ, ਜੋ ਹੋ ਗਿਆ ਠੀਕ ਹੈ, ਠੀਕ ਹੈ ਨਾ?
ਨਹੀਂ, ਇਹਨਾਂ ਨੇ ਤਾਂ ਗੱਲ ਠੋਕ ਕੇ ਕੀਤੀ ਹੈ। ਇੱਕ ਗੱਲ ਮੰਗ ਫੜ ਕੇ ਰੱਖੋ ਕਿ
ਆਪਾਂ ਰਾਮਬਾਗ
ਹਾਂ, ਇੱਕ ਬੰਨੇ ਤੇ ਖੜੋ,
ਸਾਡੀ ਮੰਗ ਕਰੋ।
ਥਾਣਾ ਜਾਮ ਕਰਨਾ ਵਾ।
ਜਿਹੜਾ ਕਹੋਗੇ ਉਹ ਕਰ ਲੈਂਦੇ ਆ, ਕਿਹੜੀ ਗੱਲ ਹੈਗੀ? ਜੇ ਉਹਨਾਂ ਨੇ ਸਵੇਰ ਤੱਕ ਕੰਮ ਕਰਤਾ ਦਿੱਤਾ ਅਲਟੀਮੇਟਮ ਕਿ ਨਹੀਂ ਦਿੱਤਾ ਉਹਨਾਂ ਨੂੰ?
ਨਹੀਂ, ਕੁਛ ਨਹੀਂ ਦਿੱਤਾ।
ਹੈ।
ਕੱਲੀ ਕੱਲੀ ਵਿਚਾਰੀ ਕੁੜੀ ਹੈਗੀ ਸੀ, ਉਹ ਹੀ ਸਹਾਰਾ ਹੈਗਾ ਸੀ ਔਰ ਕੋਈ ਸਹਾਰਾ ਨਹੀਂ ਹੈਗਾ ਸੀ ਉਹਦਾ। ਕੋਈ ਵਿਚਾਰੇ ਕੁੜੀ ਦਾ ਹੀ ਸਹਾਰਾ ਹੈਗਾ ਸੀ, ਉਹਨੂੰ ਕੋਈ ਸਹਾਰਾ ਨਹੀਂ ਹੈਗਾ ਸੀ। ਬਸ ਉਹੀ ਕਰਕੇ ਰੋਟੀ ਪਾਣੀ ਖਵਾਉਂਦੀ ਸੀ, ਉਹੀ ਕਰਦੀ ਸੀ, ਉਹਦਾ ਹੀ ਉਹੀ ਸਹਾਰਾ ਚੱਲ ਗਿਆ, ਇਹਦਾ ਹਿਸਾਬ ਮਿਲਣਾ ਚਾਹੀਦਾ ਸੀ।
ਉਹਦੀ ਫੋਟੋ ਹੋਣੀ ਕੋਈ ਤੁਹਾਡੇ ਕੋਲ ਮੋਬਾਈਲ 'ਚ?
ਫੋਟੋ ਹੈਗੀ ਕੋਈ?
ਮੋਬਾਈਲ ਦੇ ਵਿੱਚ ਫੋਟੋ ਹੋਣੀ ਕੋਈ?
ਫੋਟੋ ਹੈਗੀ ਆ? ਫੋਟੋ ਦਵੋ ਨਾ ਉਹਨਾਂ ਨੂੰ। ਘਰੋਂ ਲੈ ਲਿਓ ਫੋਟੋ।
ਉਹ ਮੈਨੂੰ ਭੇਜ ਦਿਓ।
ਘਰ ਨੂੰ ਆਜੋ, ਆਜੋ ਘਰ ਨੂੰ।
ਪਹਿਲਾਂ ਤੇ ਸਾਰੇ ਜਿਹੜੇ ਆਪਣੇ ਵਿਊਅਰਸ ਆ, ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਸੰਦੀਪ ਸਿੰਘ ਘਈ, ਭਾਰਤੀ ਜਨਤਾ ਪਾਰਟੀ ਵਾਰਡ ਉਨੱਤੀ ਦਾ ਇੰਚਾਰਜ ਹਾਂ ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਇਹ ਵਾਕਿਆ ਹੋਇਆ ਵਾ। ਸਵੇਰੇ ਤਕਰੀਬਨ ਤਕਰੀਬਨ ਕੋਈ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਸੀ। ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ ਤੇਰਾਂ ਚੌਦਾਂ ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਾਇਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਏ ਦੇ ਅਨੁਸਾਰ ਜਿਹੜਾ ਵਾ ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਜਿਹੜਾ ਵਾ ਉਹ ਇੱਕ ਬੱਸ ਜਿਹਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਪਰ ਇਹ ਬੜੀ ਹੀ ਅਸੀਂ ਸਮਝਦੇ ਹਾਂ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ, ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੌਜ ਕਰ ਦਿੱਤੀ ਹੈ, ਬਟ ਉਹ ਅਣਪਛਾਤਿਆਂ ਤੇ ਹੈ। ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀ ਸੀ ਟੀ ਵੀ ਖੰਗਾਲੋ, ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ। ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀ ਸੀ ਟੀ ਵੀ ਕੈਮਰਾਜ਼ ਜਿਹੜੇ ਆ ਉਹ ਲਗਾਏ ਗਏ ਆ, ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਐਡੀ ਵੱਡੀ ਵਾਰਦਾਤ ਹੋਈ ਹੈ, ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਹੈ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੁ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ। ਸੀ ਸੀ ਟੀ ਵੀ ਕੈਮਰਾਜ਼ ਇਹਨਾਂ ਦੇ ਚੱਲਦੇ ਨਹੀਂ ਚੱਲਦੇ, ਉੱਥੇ ਲੱਗਾ ਹੋਇਆ ਵਾ। ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ ਬਜਾਏ, ਫਸਟ ਏਡ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਨਹੀਂ ਤੁਹਾਡੀ ਮੰਗਾਂ ਪੂਰੀ ਹੁੰਦੀਆਂ ਤੇ ਕੀ ਕਰੋਗੇ?
ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸੰਸਕਾਰ ਨਹੀਂ ਕਰਨਾ, ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ।
ਨਹੀਂ ਕਰਨਾ, ਧਰਨਾ ਲਾ ਦਾਂਗੇ। ਹਾਂ,
ਹੁਣ ਜਿਹੜਾ ਵਾ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਧਰਨਾ ਲਾਉਣ ਲਈ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ।
ਇਨਸਾਫ ਚਾਹੀਦਾ ਹੈਗਾ ਬਸ, ਸਾਨੂੰ ਇਨਸਾਫ ਚਾਹੀਦਾ ਸਰਕਾਰ।
ਇਨਸਾਫ ਚਾਹੀਦਾ ਵਾ।
ਹਾਂਜੀ, ਕੀ ਨਾਮ ਜੀ ਤੁਹਾਡਾ?
ਏ ਏ ਸੋਨੂ ਸੋ
ਕਰੁਣਾ ਬਤਾ।
ਹਾਂਜੀ, ਕੀ ਨਾਮ ਤੁਹਾਡਾ?
ਸੋਨੂ।
ਹਾਂਜੀ, ਕੀ ਹੋਇਆ ਜੀ ਅੱਜ ਸਵੇਰੇ?
ਸਵੇਰੇ ਮੇਰੀ ਕੁੜੀ ਉੱਥੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਪਿੱਛੇ ਆਂਡੀ ਸੀ। ਉਹ- ਉਹ- ਮੈਂ ਬੱਸ ਵੀ ਨਹੀਂ ਦੇਖੀ, ਉਹ ਮਗਰੋਂ ਆਂਡੀ ਸੀ। ਉਦੋਂ ਬੱਸ ਤੇ ਉਹ ਕਹਿੰਦੇ ਵੀ ਤੁਰੀ ਮੂਰੇ ਮੂਰੇ ਤੁਰੀ ਤੇ ਬੱਸ ਗਈ ਹੈ।
ਹਾਂਜੀ,
ਏ, ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ। ਏ ਮੈਂ
ਤੇ ਬੱਸ ਤੋਂ ਲੰਘ ਗਈ?
ਬਸ ਉੱਪਰ ਦੀ ਲੰਘੀ ਹੈ ਜੀ।
ਬੱਸ ਇੱਕ ਬੰਨੇ ਤੇ ਨੰਗੀ ਹੋਈ ਸੀ, ਇੱਕ ਬੰਨਾ ਸਾਰਾ ਪਾਟਾ ਪਿਆ ਸੀ ਉਹਦਾ।
ਜਿਹੜਾ ਇਹਨਾਂ ਦਾ।
ਲਈ ਕੋਈ ਪੰਜ ਸਾਢੇ ਪੰਜ ਇੰਸੀਡੈਂਟ ਦੇ ਉੱਪਰ ਕਿ ਇੱਕ ਸੌ ਅੱਠ ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ।
ਜੀ।
ਉੱਥੇ ਲੜਕੀ ਡਾਕਟਰ ਨੇ ਦੱਸਿਆ ਵੀ ਬਰੋਡ ਡੈਡ, ਤੇ ਉਹਦੇ ਸੰਬੰਧੀ ਵਿੱਚ ਐਫ I R lodge ਕਰ ਦਿੱਤੀ ਹੈ ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ।
ਜੀ।
ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿਸ ਵਹੀਕਲ ਨਾਲ ਉਹਦਾ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਸਵੇਰੇ।
ਤੇ ਕੈਮਰੇ ਖੰਗਾਲੇ ਜਾ ਰਹੇ ਜੀ?
ਹਾਂਜੀ ਹਾਂਜੀ, ਸ਼ੁਰੂ ਸ਼ੁਰੂ ਕਰਾਂਗੇ ਸਾਰੀ। ਅੱਜ ਉਹਦੀ ਬਾਕੀ ਕਾਰਵਾਈ ਕਰਕੇ ਤੇ ਐਫ I R lodge ਕਰਤੀ ਹੈ।
Thank you.